ਇੱਕ ਇੱਕ ਕਰਕੇ, ਹਾਂਜੀ, ਇੱਕ ਇੱਕ ਕਰਕੇ, ਯੈਸ। ਤਿੰਨ ਵਾਰ ਕਲੌਕਵਾਈਜ਼, ਤਿੰਨ ਵਾਰ ਐਂਟੀ ਕਲੌਕਵਾਈਜ਼। ਹੁਣ ਯੋਗਾ ਆਸਨਾ ਧਿਆਨ ਕਦੋਂ ਬਣਦਾ ਜੀ? ਜਦੋਂ ਉਹਨੂੰ ਆਪਾਂ ਸਲੋ ਮੂਵਮੈਂਟ ਕਰਦੇ ਹਾਂ। ਥੈਰੇਪੀ ਕਦੋਂ ਬਣਦਾ? ਜਦੋਂ ਆਪਾਂ ਸਲੋ ਮੂਵਮੈਂਟ ਕਰਦੇ ਹਾਂ, ਧਿਆਨ ਉਹਦੇ ਨਾਲ ਜੋੜ ਲੈਂਦੇ ਹਾਂ। Yoga asana becomes a meditative. ਜਦੋਂ ਅਸੀਂ ਇਹਨੂੰ ਧਿਆਨ ਨਹੀਂ ਕਰਦੇ, ਬਿਨਾਂ ਸੋਚੇ ਸਮਝੇ, ਫਿਰ ਇਹ ਐਕਸਰਸਾਈਜ਼ ਬਣਦੀ ਆ, ਮੂਵਮੈਂਟ ਬਣ ਜਾਂਦੀ ਆ, ਬਾਡੀ ਦੀ ਮੂਵਮੈਂਟ ਹੁੰਦੀ ਆ ਉਹਦੇ 'ਚ। ਆਈਜ਼ ਕਲੋਜ਼ ਕਰਕੇ ਧਿਆਨ ਪੂਰਾ ਉੱਥੇ ਉਸੇ ਪਾਰਟ ਦੇ ਉੱਪਰ ਰੱਖਦੇ ਹੋਏ, ਉਹਦੇ ਨਾਲ ਕਨੈਕਟ ਹੁੰਦੇ ਹੋਏ, ਫਿਰ ਇਹ ਮੈਡੀਟੇਸ਼ਨ ਬਣ ਜਾਂਦੀ ਆ। ਠੀਕ ਹੈ ਜੀ, ਇਦਾਂ ਹੀ ਕਰਦੇ ਕਰਦੇ ਅਸੀਂ ਛੋਟੀ ਚੀਚੀ ਤੱਕ ਪਹੁੰਚ ਗਏ। ਇਦਾਂ ਸੁਣ ਰਹੇ ਹੋ ਪਰ ਧਿਆਨ ਉੱਥੇ ਹੀ ਆ। ਅੱਛਾ, ਫਿਰ ਜਦੋਂ ਵੀ ਜਿਸ ਨੇ ਕੰਪਲੀਟ ਕਰ ਲਿਆ, ਫਿਰ ਪੂਰੇ ਦੇ ਪੂਰੇ ਪੈਰ ਨੂੰ ਫੜ ਕੇ ਫਿਰ ਪੂਰੇ ਐਂਕਲ ਨੂੰ ਅੱਛਾ, ਫਿਰ ਜਿਹੜੀ ਵੀ ਸਪੀਡ ਤੇ ਘੁਮਾ ਰਹੇ ਆ ਆਪਾਂ, ਫਿਰ ਉਹਦੇ ਤੇ ਹੋਰ ਜ਼ਿਆਦਾ ਕੰਟਰੋਲ ਲਿਆਉਣ ਦੀ ਇਹ ਫਰਦਰ ਪ੍ਰੋਸੈਸ ਆ ਇਹ। ਪਰ ਮੈਂ ਤੁਹਾਨੂੰ ਅੱਜ ਪਹਿਲੇ ਸੈਸ਼ਨ ਦੇ ਵਿੱਚ ਸਾਰਾ ਕੁਝ ਐਕਸਪਲੇਨ ਕਰ ਰਿਹਾ ਹਾਂ। ਫਿਰ ਜਿਹੜੀ ਸਪੀਡ ਤੇ ਕਰ ਰਹੇ ਹਾਂ, ਫਿਰ ਉਸ ਨਾਲੋਂ ਵੀ ਜ਼ਿਆਦਾ ਹੋਰ ਸਪੀਡ ਦੇ ਉੱਤੇ ਕੰਟਰੋਲ ਕਰਦੇ ਹੋਏ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਇਹਨੂੰ ਫਰਦਰ ਮੂਵ, ਇਹਨੂੰ ਮੈਡੀਟੇਟਿਵ ਤੁਸੀਂ ਹੋਣਾ ਇਹਦੇ ਵਾਸਤੇ, ਫਰਦਰ ਇਹਦੀ ਜੋ ਥੈਰੇਪੀ ਦੇ ਵਿੱਚ ਹੋਰ ਡੈਪਥ ਦੇ ਵਿੱਚ ਜਾਣਾ। ਠੀਕ ਹੈ ਜੀ, ਦੋਨੋਂ ਡਾਇਰੈਕਸ਼ਨ ਦੇ ਵਿੱਚ ਇਸ ਤਰ੍ਹਾਂ ਮੂਵ ਕੀਤਾ ਤੁਸੀਂ, ਫਿਰ ਇੱਥੋਂ ਹੀ ਅਸੀਂ ਇਹਨੂੰ ਬੈਕ ਐਂਡ ਫੋਰਥ, ਅੱਗੇ ਪਿੱਛੇ, ਆਪਣੀ ਬਾਡੀ ਦੇ ਵਿੱਚ ਇੱਕੋ ਹੀ ਬੈਂਡ ਆ, ਜਿਹੜਾ ਸਭ ਤੋਂ ਵੱਡਾ ਬੈਂਡ ਆ ਉਹ ਇਹ ਬੈਂਡ ਆ। ਔਰ ਸਾਡੇ ਪੈਰਾਂ ਦੇ ਵਿੱਚ ਜੋ ਵੇਨਸ ਜਾਂਦੀਆਂ ਨੇ, ਕੰਟਰੋਲ ਪੈਰਾਂ ਦੇ ਵਿੱਚ ਆ। ਇਹੀ ਉਹ ਜਗ੍ਹਾ ਜਿੱਥੇ ਕਈ ਵਾਰ ਸਾਡੇ ਲੌਕ ਲੱਗ ਜਾਂਦੇ ਆ। ਭਾਵ ਕਿ ਸਿੱਧੀ ਨੈਚੁਰਲ ਲੈਂਗੁਏਜ ਵਿੱਚ ਕਹੀਏ ਤਾਂ ਜਿਹੜੀਆਂ ਨਾੜਾਂ ਨੇ ਉਹ ਇੱਥੇ ਆ ਕੇ ਥੋੜਾ ਜਿਹਾ ਉਹਨਾਂ ਨੂੰ ਕਈ ਵਾਰ ਆਬਸਟਰਕਸ਼ਨ ਬਣਦੀ ਆ। ਇਹ ਅਭਿਆਸ ਦੇ ਨਾਲ ਕੀ ਆ ਕਿ ਆਬਸਟਰਕਸ਼ਨ ਬਾਹਰ ਨਿਕਲਦੀ ਆ। ਠੀਕ ਹੈ ਜੀ। ਅੱਛਾ, ਇੱਥੇ ਇੱਕ ਅਭਿਆਸ ਇੱਥੇ ਹੋਰ ਆ ਰਿਹਾ, ਹਾਫ ਸਰਕੂਲੇਸ਼ਨ।